ਦੋਸਤੋ, ਕੀ ਤੁਸੀਂ ਕਦੇ ਸੋਚਿਆ ਕਿ ਪੁਰਾਣੇ ਸਮਿਆਂ ਦੇ ਵਿੱਚ ਲੋਕ ਘਰ ਵਿੱਚ ਜ਼ਿਆਦਾ ਰੋਟੀਆਂ ਕਿਉਂ ਬਣਾਉਂਦੇ ਸੀ? ਪੁਰਾਣੇ ਸਮਿਆਂ ਵਿੱਚ ਅੱਜ ਕੱਲ੍ਹ ਵਾਂਗ ਰੋਟੀਆਂ ਗਿਣ ਕੇ ਨਹੀਂ ਸੀ ਲਾਹੁੰਦੇ। ਹੁਣ ਤਾਂ ਪੁੱਛ ਲੈਂਦੇ ਨੇ ਵੀ ਤੂੰ ਕਿੰਨੀਆਂ ਖਾਣੀਆਂ ਨੇ, ਤੂੰ ਕਿੰਨੀਆਂ ਖਾਣੀਆਂ ਨੇ, ਅਤੇ ਉਸ ਹਿਸਾਬ ਨਾਲ ਰੋਟੀਆਂ ਲਾਹੁੰਦੇ ਹਨ। ਇੱਕ ਕਹਾਣੀ ਦੇ ਜ਼ਰੀਏ ਤੁਹਾਨੂੰ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਕੋਈ ਰਾਹ ਤੁਰਿਆ ਜਾਂਦਾ ਮੰਗਣ ਵਾਲਾ ਬਾਬਾ ਵੱਡੀ ਸਾਰੀ ਕੋਠੀ ਦੇਖ ਕੇ ਉਹਦੇ ਅੰਦਰ ਵੜ ਜਾਂਦਾ ਹੈ ਅਤੇ ਜਾ ਕੇ ਭੁੱਖ ਦਾ ਇਜ਼ਹਾਰ ਕਰਕੇ ਦੋ ਰੋਟੀਆਂ ਦੀ ਮੰਗ ਕਰਦਾ ਹੈ ਵੀ ਮੈਨੂੰ ਭੁੱਖ ਲੱਗੀ ਹੈ, ਕੋਈ ਜਣਾ ਰੋਟੀ ਖਵਾ ਦਿਓ। ਅੰਦਰੋਂ ਪੜ੍ਹੀ ਲਿਖੀ ਨਵ ਵਿਆਹੀ ਜਿਹੀ ਉਮਰ ਦੀ ਮੁਟਿਆਰ ਨਿਕਲਦੀ ਏ ਤੇ ਬਾਹਰ ਆ ਕੇ ਜਵਾਬ ਦਿੰਦੀ ਏ, ਬਾਬਾ ਜੀ ਰੋਟੀ ਤਾਂ ਹੈ ਨਹੀਂ, ਤੁਸੀਂ ਆਹ ਦਸ ਰੁਪਏ ਲੈ ਜਾਓ। ਜਿਸ ਤੋਂ ਬਾਅਦ ਬਾਬਾ ਕਹਿੰਦਾ, ਭਾਈ ਦੇਖ ਲੈ, ਇੱਕ ਅੱਧੀ ਰੋਟੀ ਹੋਊ, ਬੇਹੀ ਕਵੇਹੀ ਹੋਈ ਬਚੀ ਹੋਊ, ਉਹੀ ਦੇ ਦੇ। ਕਹਿੰਦੀ, ਨਹੀਂ ਬਾਬਾ ਜੀ, ਅਸੀਂ ਗਿਣ ਕੇ ਹੀ ਲਾਹੁੰਦੇ ਹਾਂ, ਸੋ ਸਭ ਆਪੋ ਆਪਣਾ ਖਾਣਾ ਖਾ ਕੇ ਚਲੇ ਗਏ ਨੇ ਅਤੇ ਹੁਣ ਮੈਂ ਵੀ ਆਪਣੇ ਕੰਮ ਤੇ ਜਾਣਾ ਹੈ, ਤੁਸੀਂ ਅਗਲੇ ਘਰੇ ਚਲੇ ਜਾਓ, ਆਹ ਦਸ ਰੁਪਏ ਰੱਖ ਲਓ। ਬਾਬਾ ਸੱਤ ਬਚਨ ਕਹਿ ਕੇ ਨਾਲ ਦੇ ਘਰ ਚਲਿਆ ਜਾਂਦਾ ਹੈ, ਜੋ ਕਿ ਦੋ ਕਮਰਿਆਂ ਵਾਲਾ ਤੇ ਖੁੱਲ੍ਹੇ ਜਿਹੇ ਚੁੱਲ੍ਹੇ ਚੌਂਕੇ ਵਾਲਾ ਘਰ ਹੁੰਦਾ ਹੈ, ਤੇ ਬਾਬਾ ਭੁੱਖ ਲੱਗੀ ਕਹਿ ਕੇ ਆਵਾਜ਼ ਮਾਰ ਕੇ ਦੋ ਰੋਟੀਆਂ ਦੀ ਮੰਗ ਕਰਦਾ ਹੈ। ਚੌਂਕੇ 'ਚ ਇੱਕ ਅੱਧਖੜ ਜਿਹੀ ਉਮਰ ਦੀ ਬੀਬੀ ਆਉਂਦੀ ਏ, ਬਿਨਾਂ ਕੋਈ ਸਵਾਲ ਪੁੱਛੇ ਦੋ ਰੋਟੀਆਂ ਤੇ ਸੁੱਕੀ ਸਬਜ਼ੀ ਰੱਖ ਕੇ ਲਿਆ ਕੇ ਆਖਦੀ ਏ, ਲਓ ਬਾਬਾ ਜੀ, ਵੰਡ ਛਕਣ ਦਾ ਉਪਦੇਸ਼ ਏ ਪਹਿਲੀ ਪਾਤਸ਼ਾਹੀ ਦਾ, ਕੋਈ ਨਾ ਹੋਰ ਲੋੜ ਹੋਈ ਹੋਰ ਆਵਾਜ਼ ਮਾਰ ਦਿਓ। ਬਾਬੇ ਨੇ ਚਾਰ ਰੋਟੀਆਂ ਛਕ ਕੇ ਦੁਆ ਦਿੰਦੇ ਕਿਹਾ, ਭਾਈ ਰੰਗ ਭਾਗ ਲੱਗੇ ਰਹਿਣ, ਅਤੇ ਕਿਹਾ, ਬੀਬਾ ਕਦੇ ਗਿਣ ਕੇ ਪ੍ਰਸ਼ਾਦਾ ਨਹੀਂ ਲਾਹੁਣਾ ਭਾਈ, ਜਦੋਂ ਲੰਗਰ 'ਚ ਹੀ ਬਰਕਤ ਨਹੀਂ, ਜ਼ਿੰਦਗੀ 'ਚ ਕਿੱਥੋਂ ਆਉਣੀ ਏ। ਅੱਜ ਕੱਲ੍ਹ ਦੀ ਸਾਡੀ ਤਰਾਸਦੀ ਏ, ਮਾਡਰਨ ਜ਼ਮਾਨੇ 'ਚ ਹਰ ਘਰੇ ਇਹੋ ਹੋਇਆ ਪਿਆ। ਪਹਿਲਾਂ ਪੁੱਛਣਗੇ ਵੀ ਕਿਹਨੇ ਕਿੰਨੀਆਂ ਖਾਣੀਆਂ ਨੇ, ਉਸੇ ਹਿਸਾਬ ਨਾਲ ਫਿਰ ਪਕਾਉਣ ਲੱਗ ਜਾਂਦੇ ਹਨ। ਪਹਿਲਾਂ ਹੀ ਦੱਸ ਦਿਓ, ਫਿਰ ਬਚੀਆਂ ਪਈਆਂ ਰਹਿੰਦੀਆਂ ਨੇ। ਇਹ ਇੱਕ ਆਮ ਜਿਹਾ ਵਰਤਾਰਾ ਹੀ ਹੋਇਆ ਪਿਆ ਹੈ ਅੱਜ ਕੱਲ੍ਹ ਸਾਡੇ ਘਰਾਂ 'ਚ, ਸੋ ਇਹਨੂੰ ਬਦਲਣ ਦੀ ਲੋੜ ਏ। ਬੇਸ਼ੱਕ ਮਹਿੰਗਾਈ ਦਾ ਜ਼ਮਾਨਾ, ਪਰ ਗਿਣ ਕੇ ਲਾਹੁਣ ਨਾਲ ਬਰਕਤਾਂ ਨਹੀਂ ਪੈਂਦੀਆਂ। ਸਾਡੇ ਨਾਲ ਕਿੰਨੇ ਹੀ ਬੇਜ਼ੁਬਾਨੇ ਜੁੜੇ ਨੇ। ਮੈਂ ਦੇਖਿਆ ਕਈ ਲੋਕ ਦੋ ਟਾਈਮ ਅਵਾਰਾ ਜਾਨਵਰਾਂ ਨੂੰ ਰੋਟੀ ਪਾਉਂਦੇ ਨੇ। ਸੋ ਕੋਈ ਨਾ, ਜੇ ਕਦੇ ਕੋਈ ਘੱਟ ਵੱਧ ਖਾ ਵੀ ਲੈਂਦਾ ਹੈ, ਜੇਕਰ ਬਚ ਵੀ ਜਾਂਦੀਆਂ ਨੇ ਤਾਂ ਇਹਨਾਂ ਦਾ ਢਿੱਡ ਜ਼ਰੂਰ ਭਰ ਦਿਆ ਕਰੋ, ਇਹਨਾਂ ਨੂੰ ਵੀ ਭੁੱਖ ਲੱਗਦੀ ਏ। ਜੇ ਕਦੇ ਰੋਟੀ ਖਾਂਦੇ ਘਟ ਜਾਵੇ ਤਾਂ ਆਪ ਲਈ ਵੀ ਹੋਰ ਬਣਾ ਹੀ ਲੈਂਦੇ ਆਪਾਂ, ਤੇ ਜੇ ਕਦੇ ਵੱਧ ਜਾਇਆ ਕਰੂ ਤਾਂ ਸੋਚ ਲਿਆ ਕਰੋ ਕਿਸੇ ਬੇਜ਼ੁਬਾਨ ਦਾ ਢਿੱਡ ਭਰਨ ਦੀ, ਜਾਂ ਕੋਈ ਰਾਹ ਜਾਂਦਾ ਮੰਗਤਾ ਆ ਜੇ ਤਾਂ ਸਮਝ ਲਿਓ ਵੀ ਅੱਜ ਉਹਦਾ ਇੰਤਜ਼ਾਮ ਰੋਟੀ ਦਾ ਪ੍ਰਮਾਤਮਾ ਨੇ ਤੁਹਾਡੇ ਘਰ ਕਰ ਦਿੱਤਾ। ਸੋ ਇਹ ਗਿਣਤੀਆਂ ਮਿਣਤੀਆਂ ਦੇ ਵਰਤਾਰੇ ਨੂੰ ਛੱਡ ਦਿਓ। ਦੋਸਤੋ, ਤੁਹਾਨੂੰ ਜੇ ਵੀਡੀਓ ਚੰਗੀ ਲੱਗੀ ਤਾਂ ਸਾਡੀ ਇਸ ਵੀਡੀਓ ਨੂੰ ਜ਼ਰੂਰ ਲਾਈਕ ਕਰੋ। ਧੰਨਵਾਦ।